ਪੰਜਾਬ ਦੇ ਮੁੱਖ ਮੰਤਰੀ ਮਾਲ ਮਹਿਕਮੇ ਤੇ ਬੜੀ ਖਾਸ ਨਜ਼ਰ ਰੱਖਦੇ ਆ। ਕਈ ਵਾਰੀ ਵੱਡੇ ਪੱਧਰ ਤੇ ਬਦਲੀਆਂ, ਕਈ ਵਾਰੀ ਲੋਕਾਂ ਦੀ ਖੱਜਲ ਖੁਆਰੀ ਕਰਕੇ ਚੇਤਾਵਨੀਆਂ, ਘੁਰਕੀਆਂ, ਇਹ ਕੰਮ ਆ ਰਹੀਆਂ ਨੇ? ਜੇ ਨਹੀਂ ਆ ਰਹੀਆਂ ਤਾਂ ਵਾਰ-ਵਾਰ ਮੁੱਖ ਮੰਤਰੀ ਨੂੰ ਕਿਉਂ ਕਹਿਣਾ ਪੈ ਰਿਹਾ, ਅਫਸਰਾਂ ਨੂੰ ਤਾੜਨਾ ਕਿਉਂ ਜ਼ਰੂਰੀ ਹੈ ਮੁੱਖ ਮੰਤਰੀ ਦੇ ਵੱਲੋਂ?
ਦੇਖੋ, ਸਭ ਤੋਂ ਵੱਡੀ ਇਹ ਗੱਲ ਆ ਕਿ revenue department, ਹਾਲਾਂਕਿ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਕਰਪਸ਼ਨ ਹੈ, ਇਕੱਲੀ ਰੈਵਨਿਊ ਦੇ ਵਿੱਚ ਨਹੀਂ ਹੈ, ਲੇਕਿਨ ਮਹਿਕਮਾ ਜ਼ਿਆਦਾ ਬਦਨਾਮ ਹੋ ਗਿਆ। ਹੁਣ ਸਵਾਲ ਹੈ ਕਿ ਉੱਥੇ ਖੱਜਲ ਪੈਸਾ ਵੀ ਹੈ, ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ ਤੇ ਖੱਜਲ ਖੁਆਰੀ ਵੀ ਬਹੁਤ ਆ ਤੇ ਬੰਦਾ ਪੈਸੇ ਦੇ ਕੇ ਜੇ ਫਿਰ ਖੱਜਲ ਖੁਆਰੀ ਹੋਵੇ ਤੇ ਫਿਰ ਤੇ ਮਾੜੀ ਗੱਲ ਹੀ ਹੈ ਨਾ।
ਜੀ।
ਹਾਲਾਂਕਿ ਸਰਕਾਰ ਨੇ ਕਰਪਸ਼ਨ ਰੋਕਣ ਦੇ, ਸਰਕਾਰ ਕਹਿੰਦੀ ਇਹ ਰੋਕੀ ਆ, ਦਾਅਵਾ ਕੀਤਾ ਜਾ ਰਿਹਾ ਹੈਗਾ, ਪਰ ਸੱਚਾਈ ਕੁਝ ਹੋਰ ਆ। ਸਰਕਾਰ ਨੇ ਜਿਹੜੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਬਕ ਵੀ ਦਿੱਤਾ, ਬਹੁਤ ਸਾਰੇ ਲੋਕ ਸਸਪੈਂਡ ਵੀ ਕੀਤੇ ਨੇ, ਡਿਸਮਿਸ ਵੀ ਕੀਤੇ ਨੇ ਔਰ ਬਦਲੀਆਂ ਵੀ ਕੀਤੀਆਂ ਨੇ। ਪਰ ਫਿਰ ਵੀ ਹੁਣ ਸਰਕਾਰ ਨੂੰ ਫੀਡਬੈਕ ਆ ਰਹੀ ਹੋਊਗੀ, ਜਿਸ ਦੇ ਚੱਲਦੇ ਅੱਜ ਮੁੱਖ ਮੰਤਰੀ bhagwant mann ਨੇ ਦੇ ਜਰੀਏ ਸਰਕਾਰ ਨੇ ਸਾਰੇ ਡਿਪਟੀ ਕਮਿਸ਼ਨਰ ਨੂੰ ਚਿੱਠੀ ਕੱਢ ਦਿੱਤੀ ਹੈਗੀ ਹੈ। ਇੱਕ ਤੇ ਕਿ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਜਿਹੜੇ ਰਜਿਸਟਰ, ਸਬ ਰਜਿਸਟਰ, ਇੱਕ ਤਾਂ ਕਹਿੰਦੇ ਟਾਈਮ ਤੇ ਨਹੀਂ ਪਹੁੰਚਦੇ। 9 ਤੋਂ 5 ਆ ਦਫ਼ਤਰ ਦਾ ਸਮਾਂ, ਹਾਲਾਂਕਿ ਰਜਿਸਟਰੀਆਂ ਕਰਦੇ 6 ਵੀ ਵੱਜ ਜਾਂਦੇ, 7 ਵੀ ਵੱਜ ਜਾਂਦੇ। ਸਰਕਾਰ ਨੇ ਕਹਿ ਦਿੱਤਾ ਕਿ ਜੇ ਕਿਸੇ ਨੇ ਆਨਲਾਈਨ ਅਪਾਇੰਟਮੈਂਟ ਲਈ ਆ ਤੇ ਉਹਨਾਂ ਉਸੇ ਦਿਨ ਹੀ ਤੁਹਾਨੂੰ ਉਹਦੀ ਰਜਿਸਟ੍ਰੇਸ਼ਨ ਕਰਾਉਣੀ ਪੈਣੀ। ਹੁਣ ਇਹ ਹੈ ਕਿ ਉਹਨਾਂ ਕਹਿ ਦਿੱਤਾ ਕਿ ਤੁਹਾਨੂੰ 9 ਤੋਂ 5 ਮਿਲਣਾ ਚਾਹੀਦਾ, ਖੱਜਲ ਖੁਆਰੀ ਹੋਣੀ ਨਹੀਂ ਚਾਹੀਦੀ ਹੈਗੀ। ਲੋਕੀ ਕਿਉਂਕਿ ਆਉਂਦੇ ਨੇ, ਕਈਆਂ ਨੇ ਵਸੀਕੇ ਤਿਆਰ, ਰਜਿਸਟਰੀਆਂ ਤਿਆਰ ਜਾਂ ਹੋਰ ਇੰਤਕਾਲ ਵਗੈਰਾ, ਤੇ ਜੇ ਉੱਥੇ ਹੈ ਨਹੀਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਹੋ ਰਿਹਾ, ਤੇ ਲਾਜ਼ਮੀ ਤੌਰ ਤੇ ਸਰਕਾਰ ਨੇ ਸਖਤ ਜਿਹੜੇ ਫੈਸਲੇ ਲਏ ਨੇ। ਹੁਣ ਇਸ ਦਾ ਅਸਰ, ਕਿਉਂਕਿ ਜਦੋਂ ਦੇ ਸਰਕਾਰ ਨੇ ਸਖਤ ਫੈਸਲੇ ਲਏ ਨੇ, ਉਦੋਂ ਦੀ ਜੇ ਚਾਹੇ ਉਹ ਪਟਵਾਰੀਆਂ ਦੀ ਯੂਨੀਅਨ ਹੋਵੇ, ਚਾਹੇ ਕਾਨੂੰਗੋ ਦੀਆਂ ਯੂਨੀਅਨ ਹੋਵੇ, ਚਾਹੇ ਮਾਲ ਅਫਸਰਾਂ ਦੀ ਯੂਨੀਅਨ ਹੋਵੇ, ਸਾਰੇ ਸੁਸਰੀ ਵਾਂਗੂ ਸੌਂ ਗਏ ਨੇ। ਉਹਨਾਂ ਨੂੰ ਪਤਾ ਮਹਿਕਮੇ ਤੇ ਕੀ ਕੁਝ ਚੱਲਦਾ ਹੈਗਾ। ਹਾਲਾਂਕਿ ਸਾਰੇ ਬੇਈਮਾਨ ਨਹੀਂ ਆ, ਪਰ ਜਿੰਨੇ ਵੀ ਹੈ ਪੂਰਿਆਂ ਚੋਂ, ਉਹਨਾਂ ਕਰਕੇ ਸਾਰਾ ਮਹਿਕਮਾ ਬਦਨਾਮ ਹੋ ਗਿਆ। ਔਰ ਜਿਹੜਾ ਬੰਦਾ ਪੈਸੇ ਇਕੱਠੇ ਕਰਦਾ, ਲਾਜ਼ਮੀ ਤੌਰ ਤੇ ਉਹਦਾ ਉੱਪਰ ਤੱਕ ਹਿੱਸਾ ਜਾਂਦਾ। ਹੁਣ ਉਹ ਜਿਹੜੇ ਪੈਸੇ ਜਿੰਨਾਂ ਵਾਸਤੇ ਇਕੱਠੇ ਕਰਦੇ ਨੇ, ਠੀਕ ਹੈ, ਉਹ ਗਾਂਹ ਤੇ ਦੱਸਦੇ ਨਹੀਂ ਕਿ ਅਸੀਂ ਕਿਹਦੇ ਵਾਸਤੇ ਇਕੱਠੇ ਕਰਦੇ ਹਾਂ, ਕਿਹੜੇ ਵੱਡੇ ਅਫਸਰ ਵਾਸਤੇ ਇਕੱਠੇ ਕਰਦੇ, ਕਿਹੜੇ ਵੱਡੇ ਨੇਤਾ ਵਾਸਤੇ ਇਕੱਠੇ ਕਰਦੇ ਨੇ। ਕਿਉਂਕਿ ਰਿਸ਼ਵਤ ਲੈਣੀ ਜਾਂ ਦੇਣੀ ਜਾਂ ਕਿਸੇ ਵਾਸਤੇ ਲੈਣੀ ਜਾਂ ਮੰਗਣੀ ਜੁਰਮ ਤੇ ਜੁਰਮ ਆ। ਉਹ ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਕੋਈ ਗੱਲ ਨਹੀਂ, ਸਸਪੈਂਡ ਹੋ ਜਾਵਾਂਗੇ, ਮਹੀਨੇ ਬਾਅਦ ਫਿਰ ਬਹਾਲ ਹੋ ਜਾਵਾਂਗੇ। ਪੈਸੇ ਲੈ ਕੇ ਵਿਜੀਲੈਂਸ ਨੇ ਫੜਿਆ ਸੀ, ਬਾਅਦ 'ਚ ਜਿਨ੍ਹਾਂ ਨੇ ਬਹਾਲ ਕਰਨੇ ਉਹਨਾਂ ਕਿਹੜੇ ਵੀ ਗਲ 'ਚ ਹਾਰ ਪਾ ਕੇ ਬਹਾਲ ਕਰਨਾ, ਉਹਨਾਂ ਵੀ ਤੇ ਕੁਛ ਨਾ ਕੁਛ ਜੇਬਾਂ ਗਰਮ ਕਰਕੇ ਬਹਾਲ ਕਰਨਗੇ। ਇਸ ਕਰਕੇ ਗੱਲ ਅੱਗੇ ਵੱਧਦੀ ਨਹੀਂ ਹੈਗੀ। ਜਾਂ ਤੇ ਹੋਵੇ ਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਕਿ ਮੈਂ ਪੈਸੇ ਫਲਾਨੇ ਅਫਸਰ ਵਾਸਤੇ ਮੰਗੇ, ਫਲਾਨਾ ਕਹੇ ਮੈਂ ਤੇ ਫਲਾਨੇ ਵਾਸਤੇ ਮੰਗੇ ਸੀ। ਹਾਲਾਂਕਿ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ, ਇਹਨਾਂ ਨੂੰ ਸਰਕਾਰੀ ਕੰਮਕਾਜ ਵਾਸਤੇ ਵੀ ਬੜੀ ਸਰਕਾਰ ਇਹਨਾਂ ਕੋਲ ਮਦਦ ਲੈਂਦੀ ਆ। ਇਲਾਕੇ ਦੇ ਵਿੱਚ ਕੋਈ ਮੰਤਰੀ ਆ ਗਿਆ, MLA, ਉਹਨਾਂ ਦੇ ਚਾਹ ਪਾਣੀ ਦਾ ਪ੍ਰੋਗਰਾਮ, ਰੋਟੀ ਪਾਣੀ ਦਾ ਪ੍ਰਬੰਧ, ਉਹਨਾਂ ਦੇ ਸਿਕਿਉਰਿਟੀ ਦਾ ਪ੍ਰਬੰਧ, ਉਹ ਇਹਨਾਂ ਦੇ ਪੱਲੇ ਹੀ ਪੈਂਦਾ ਹੈਗਾ।
ਇੱਕ ਰਜਿਸਟਰੀ ਕਲਰਕ ਜੇ ਉਹ ਸਬ ਡਿਵੀਜ਼ਨ ਲੈਵਲ ਤੇ ਜਾਂ ਉਹ ਜ਼ਿਲ੍ਹਾ ਲੈਵਲ ਤੇ, ਘੱਟੋ ਘੱਟ 8-9 ਅਫਸਰਾਂ ਦੇ ਘਰ ਦੀ ਰੋਟੀ, ਉਹ ਰੋਟੀ ਦਾ ਖਰਚਾ ਉਹ ਚੱਲਦਾ। ਜੇ ਕਿਸੇ ਮੰਤਰੀ ਦੀ ਸਿਕਿਉਰਿਟੀ ਚੱਲ ਗਈ, ਉਹਨਾਂ ਦੇ ਕਮਰਿਆਂ ਦਾ ਪ੍ਰਬੰਧ ਕਿਹਨੇ ਕਰਨਾ, ਉਹਨਾਂ ਦੇ ਰੋਟੀ ਦਾ ਪ੍ਰਬੰਧ ਕਿਹਨੇ ਕਰਨਾ ਹੈਗਾ ਨਾ? ਉਹ ਕਰਦੇ ਨੇ। ਅਗਲਾ ਕਹਿੰਦਾ ਜੇ ਚਾਰ ਕੰਮ ਉਹਨਾਂ ਵਾਸਤੇ ਕਰਨੇ ਪੈਂਦੇ, ਫਿਰ ਆਪਣੀ ਜੇਬ ਵੀ ਗਰਮ ਕਰ ਲਓ। ਹੁਣ ਜਾਂ ਤੇ ਸਰਕਾਰ ਜਿਹੜੇ ਹੇਠ ਲੈਵਲ ਦੇ BDPO, tehsildar, SDM, DSP, ਉਹਨਾਂ ਕੋਲ ਖਰਚਾ ਨਾ, ਉਹਨਾਂ ਵਾਸਤੇ ਇੱਕ ਪ੍ਰਬੰਧ ਇੱਕ ਵੱਖਰਾ ਕੀਤਾ ਜਾਵੇ ਵੀ ਜੋ VIP ਆਂਦੀ ਹੈ ਡਿਊਟੀ ਤੇ ਉਹਨਾਂ ਵਾਸਤੇ ਪ੍ਰਬੰਧ ਸਰਕਾਰ ਕਰੇ, ਹਨਾ? ਉਹ ਹੁੰਦਾ ਨਹੀਂ ਹੈ। ਪਰ ਰਜਿਸਟਰੀ ਕਲਰਕ ਹੋ ਗਏ ਜਾਂ ਤਹਿਸੀਲਦਾਰ ਤੇ ਜਿਹੜੇ ਵੀ ਪੈਸੇ ਲੈਂਦੇ, ਉਹ ਆਪਣਾ ਢਿੱਡ ਤੇ ਭਰਦੇ ਨੇ, ਦੂਜਿਆਂ ਦਾ ਵੀ ਭਰਦੇ ਹੈਗੇ ਨੇ। ਦੂਜਿਆਂ ਦਾ ਕਿਉਂ ਭਰਦੇ ਹੈਗੇ ਨੇ? ਇਹ ਆ ਕਿਉਂਕਿ ਹਰ ਇੱਕ ਨੂੰ ਕੁਰਸੀ ਪਿਆਰੀ ਕਿ ਬੰਦਾ ਕਹਿੰਦਾ ਤਹਿਸੀਲੇ ਲੱਗਾਂਗੇ, ਚਾਰ ਪੈਸੇ ਕਮਾਵਾਂਗੇ। ਲੁਧਿਆਣੇ ਤਹਿਸੀਲਦਾਰ ਲੱਗਣਾ, ਮੋਹਾਲੀ ਦੀ ਕਿਸੇ ਤਹਿਸੀਲ ਦੇ ਵਿੱਚ ਚਲੇ ਜਾਓ, ਚਾਹੇ ਖਰੜ ਆ, ਚਾਹੇ ਉਹ ਮਾਜਰੀ ਆ, ਚਾਹੇ ਮੋਹਾਲੀ ਆ, ਚਾਹੇ ਡੇਰਾਬੱਸੀ ਜਾਂ ਜੀਰਕਪੁਰ ਜਾਂ ਪਟਿਆਲਾ ਜਾਂ ਜਿੱਥੇ ਰੀਅਲ ਅਸਟੇਟ ਦਾ ਕਾਰੋਬਾਰ, ਉੱਥੇ ਮੈਨੂੰ ਲੱਗਦਾ ਕਿ ਸਾਰੇ ਤਹਿਸੀਲਦਾਰ ਲੱਕੀ ਨਹੀਂ ਹੋਣਗੇ, ਕਿਸਮਤ ਵਾਲੇ ਨਹੀਂ ਹੋਣਗੇ। ਉਹਨਾਂ ਨੂੰ ਉਹ ਅਹੁਦੇ ਕੁਰਸੀਆਂ ਕਿਵੇਂ ਮਿਲਦੀਆਂ ਹੈਗੀਆਂ, ਇਹ ਲੱਗਣ ਵਾਲਿਆਂ ਨੂੰ ਪਤਾ ਹੋਊਗਾ ਜਾਂ ਲਗਾਉਣ ਵਾਲਿਆਂ ਨੂੰ ਪਤਾ ਹੋਊਗਾ। ਪਰ ਆਹ ਜਿਹੜੀ ਮੁੱਖ ਮੰਤਰੀ ਨੇ ਘੁਰਕੀ ਪਹਿਲਾਂ ਮਾਰੀ, ਉਹ ਕਾਫੀ ਮਹਿਕਮੇ ਦੇ ਵਿੱਚ ਕੰਮ ਠੀਕ ਹੋ ਗਿਆ ਸੀ। ਪਹਿਲੀ ਵਾਰ ਹੋਇਆ ਸੀ 265 ਤਹਿਸੀਲਦਾਰ ਬਦਲ ਦਿੱਤੇ ਹੈਗੇ ਨੇ। ਜਿਹੜੇ ਧਾਰ ਕਲਾਂ ਵਾਲਾ ਮੋਹਾਲੀ ਆ ਗਿਆ, ਮੋਹਾਲੀ ਵਾਲੇ ਧਾਰ ਕਲਾਂ ਚਲ ਗਏ, ਜਾਂ ਮੋਹਾਲੀ ਵਾਲੇ ਫਿਰੋਜ਼ਪੁਰ ਚਲ ਗਏ, ਫਿਰੋਜ਼ਪੁਰ ਵਾਲੇ ਮੋਹਾਲੀ ਚਲ ਗਏ। ਪਹਿਲਾਂ ਵੱਡੇ ਪੱਧਰ ਤੇ ਇਸ ਪੱਧਰ ਤੇ ਤਬਾਦਲੇ ਹੋਏ ਨੇ, ਪਹਿਲਾਂ ਕਦੇ ਨਹੀਂ ਹੋਇਆਗਾ। ਰੈਵਨਿਊ ਹੈ ਹੀ ਮਾਇਆ ਦੀ ਖੇਡ ਆ। ਤੁਸੀਂ ਤਹਿਸੀਲੇ ਚੱਲ ਜਾਓ, ਕੁਛ ਨਾ ਕੁਛ ਜੇਬਾਂ ਝਾੜ ਕੇ ਹੀ ਆਓਗੇ, ਖਾਲੀ ਹੱਥ ਤੁਹਾਡਾ ਕੰਮ ਨਹੀਂ ਹੁੰਦਾ ਉੱਥੇ ਨਾ। ਮੁੱਠੀ ਗਰਮ ਕਰਨੀ ਹੀ ਪੈਂਦੀ ਹੈਗੀ ਆ। ਮੋਟੇ ਤੋਂ ਮੋਟਾ ਤੁਸੀਂ ਕੋਈ ਲੈਣਾ, ਫਰਦ ਹੀ ਲੈਣੀ ਹੈਗੇ, ਤੁਸੀਂ ਫਰਦ ਨੂੰ ਗੋਲ ਜਿਹਾ ਕਰੋ ਨਾ, ਨਾਲ ਹੀ ਪਿੱਛੋਂ ਹਾਕ ਪੈ ਜਾਂਦੀ ਹੈਗੀ ਆ, ਉਹ ਯਾਰ ਚਾਹ ਪਾਣੀ ਤੇ ਕਰ ਜਾਂਦਾ ਜਾਂ ਮੂੰਹ ਮਿੱਠਾ ਤੇ ਕਰ ਜਾਂਦਾ। ਹੁਣ ਜਿਹਨੇ ਫਰਦ ਲੈਣ ਜਾਣਾ, ਉਹਨੇ ਕਿਹੜਾ ਵੀ ਜੇਬ 'ਚ ਟੌਫੀਆਂ ਜਾਂ ਲੱਡੂ ਪਾਇਆ ਹੁੰਦਾ? ਉਹ ਸਾਰਿਆਂ ਨੂੰ ਪਤਾ ਹੈਗਾ ਕਿ ਚਾਹ ਪਾਣੀ ਤੇ ਮੂੰਹ ਮਿੱਠਾ ਕੀ ਕਹਿੰਦੇ ਹੈਗੇ ਨੇ। ਉਹ ਹੁਣ ਜਿਹੜਾ ਵੀ 500 ਰੁਪਈਆ ਲਊਗਾ, ਉਹ 500 ਰੁਪਈਆ ਉੱਪਰ ਤੱਕ ਅੱਖ ਹੋਊਗੀ ਕਿ ਫਲਾਨੇ ਅੱਜ ਫਰਦ ਇੰਨੀਆਂ ਨਿਕਲੀਆਂ ਤੇ ਜੇ 20 25 ਨਿਕਲੇ, ਉਹਨੂੰ ਪਤਾ ਹੈਗਾ। ਇਸ ਸਥਿਤੀ ਦੇ ਵਿੱਚ ਹੁਣ ਸਵਾਲ ਹੈ ਕਿ ਜਿਹੜੀ ਘੁਰਕੀ ਮਾਰੀ ਜਾ, ਜੇ ਡਿਪਟੀ ਕਮਿਸ਼ਨਰ ਨੂੰ ਵੀ ਕਹਿ ਦਿੱਤਾ ਹੈਗਾ ਕਿ ਜੇ ਕਿਸੇ ਦੀ ਹਾਜ਼ਰੀ ਯਕੀਨੀ ਨਾ ਹੋਈ ਤੇ ਫਿਰ ਡੀਸੀ ਜ਼ਿੰਮੇਵਾਰ ਹੋਣਗੇ, ਕਿਉਂਕਿ ਰੈਵਨਿਊ ਦਾ ਸਾਰਾ ਕੰਮ ਜ਼ਿਲ੍ਹੇ ਦੇ ਵਿੱਚ ਡੀਸੀ ਕੋਲ ਆ। ਡੀਸੀ ਨੇ ਹੀ ਜ਼ਿਲ੍ਹੇ ਦੇ ਵਿੱਚ ਪਟਵਾਰੀ ਲਾਉਣੇ ਹੁੰਦੇ ਨੇ ਆਪਣੇ ਹਿਸਾਬ ਨਾਲ, ਉਹਨੇ ਹੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਦੇਖਣੇ ਹੁੰਦੇ। ਪਿੱਛੇ ਜੋ 265 ਕੀਤੇ, ਉਸ ਤੋਂ ਬਾਅਦ ਫਿਰ ਇੱਕ ਆਰਡਰ ਆਏ ਸੀ ਤੇ ਉਹ ਜਿਹੜੇ ਡੀਸੀ ਨੂੰ ਪਹਿਲਾਂ ਪਹਿਲਾਂ ਡੀਸੀ ਨੂੰ ਹੀ ਕਿਹਾ 15 ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਤੁਹਾਨੂੰ ਦੇ ਤੇ ਜ਼ਿਲ੍ਹੇ 'ਚ ਤੁਸੀਂ ਆਪੇ ਕਿਸੇ ਤਹਿਸੀਲਦਾਰ ਨੂੰ ਇਸ ਤਹਿਸੀਲ 'ਚ ਲਾ, ਕਿਸੇ ਨੂੰ ਇਸ ਲਾ ਦੇ। ਫਿਰ ਚੰਡੀਗੜ੍ਹੋਂ ਹੀ ਉਹਨਾਂ ਦੇ ਆਰਡਰ ਬਣ ਕੇ ਚੱਲ ਗਏ ਸੀ। ਹੁਣ ਇਹ ਦੇਖਦੇ ਹਾਂ ਕਿ ਮੁੱਖ ਮੰਤਰੀ bhagwant mann ਸਾਹਿਬ ਦੀ ਜਿਹੜੀ ਇਹ ਘੁਰਕੀ ਆ ਜਾਂ ਚੇਤਾਵਨੀ ਆ, ਇਹਨੂੰ ਕਿੰਨੀ ਗੰਭੀਰਤਾ ਦੇ ਨਾਲ ਲੈਂਦੇ ਹੈਗੇ। ਔਰ ਦੇਖੋ, 9 ਤੋਂ 5 ਆ ਸਰਕਾਰੀ ਸਮਾਂ ਦਫ਼ਤਰ ਦਾ, ਤੇ ਜੇ ਬੰਦਾ 11 ਵਜੇ ਜਾਂਦਾ ਤੇ 4 ਵਜੇ ਆਉਂਦਾ, ਫਿਰ ਤੇ ਗਲਤ ਗੱਲ ਆ। ਤੇ ਜੇ 9 ਤੋਂ 5 ਆਉਂਦਾ ਤੇ ਲਾਜ਼ਮੀ ਤੌਰ ਤੇ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਏਗੀ। ਤੇ ਉਹ ਸਰਕਾਰ ਨੇ ਤੇ ਵੀ ਕਹਿ ਦਿੱਤਾ ਕਿ ਜਿੱਥੇ ਅਫਸਰ ਨਹੀਂ ਹੈ, ਉਹ ਜਿਹੜੀ ਵਿਕਲਪ ਦੇ ਤੌਰ ਤੇ ਜਿਹੜੀ ਵਿਵਸਥਾ ਜਿਹੜੀ ਤੁਸੀਂ ਕਰ ਸਕਦੇ, ਉਹ ਜਿਹੜੇ ਕਾਨੂੰਗੋ ਆ ਜਾਂ ਜਿਹੜੇ ਸੀਨੀਅਰ ਅਸਿਸਟੈਂਟ ਆ, ਉਹਨਾਂ ਦੀ ਸੀਨੀਅਰਟੀ ਦੇ ਆਧਾਰ ਤੇ ਉਹਨਾਂ ਨੂੰ ਤੁਸੀਂ ਰਜਿਸਟ੍ਰੇਸ਼ਨ ਦਾ ਕੰਮ ਦੇ ਸਕਦੇ ਹੋ।
ਜੀ।